ਸਵਾਗਤ ਕਰਦਾ ਦੋਆਬਾ ਮੀਡੀਆ ਤੇ। ਇਸ ਵਕਤ ਅਸੀਂ ਪਹੁੰਚੇ ਹਾਂ ਸੁਲਤਾਨਪੁਰ ਲੋਧੀ ਦੇ ਪਿੰਡ ਸਾਬੂਵਾਲ ਦੇ ਵਿੱਚ, ਜਿੱਥੇ PNB ਵੱਲੋਂ ਇੱਕ ਮੁਹਿੰਮ ਚਲਾਈ ਗਈ ਜੋ ਘਰ ਘਰ ਰੁਜ਼ਗਾਰ ਦੇਣਾ ਜੋ। ਹਾਂਜੀ, ਕੀ ਨਾਮ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਣਜੀਤ ਕੌਰ ਹੈ।
ਸਿਸਟਰ, ਜੋ PNB ਪੇਂਡੂ ਸਵੈ ਰੁਜ਼ਗਾਰ ਸਿਖਲਾਈ ਸੰਸਥਾ ਵੱਲੋਂ ਇੱਕ ਮੁਹਿੰਮ ਚਲਾਈ ਗਈ ਆ ਘਰ ਘਰ ਦੇ ਵਿੱਚ ਜਾ ਕੇ ਰੁਜ਼ਗਾਰ ਦੇਣਾ, ਕੀ ਕਹਿਣਾ ਚਾਹੁੰਦੇ ਤੁਸੀਂ?
ਸਰ, ਇਹ PNB ਔਰ ਜਿਹੜਾ ਹੈਗਾ RSETI department proper ਜਿਹੜਾ ਹੈਗਾ ਬਣਾਇਆ ਗਿਆ ਹੈ। ਇਸ ਡਿਪਾਰਟਮੈਂਟ ਦੇ ਵਿੱਚ ਬਿਨਾਂ ਕਿਸੇ ਵਿਤਕਰੇ ਨਾਲ ਹਰੇਕ ਵਰਗ ਦੇ ਜਿਹੜੇ ਹੈਗੇ ਆ ਬੱਚੇ, ਬੱਚੀਆਂ, ਲੜਕੇ ਹੈਗੇ ਆਗੇ, ਹਰੇਕ ਨੂੰ ਜਿਹੜੀ ਹੈਗੀ ਆ ਫ੍ਰੀ ਆਫ ਕਾਸਟ ਜਿਹੜੀ ਇੱਕ ਟ੍ਰੇਨਿੰਗ ਦਿੱਤੀ ਜਾਂਦੀ ਹੈ। ਤੋ ਸਾਡੇ ਜਿਹੜੇ ਡਾਇਰੈਕਟਰ ਸਰ ਹੈਗੇ ਆ, ਉਹ ਬਹੁਤ ਚੰਗੇ ਤਰੀਕੇ ਨਾਲ ਜਿਹੜਾ ਹੈਗਾ ਇਸ ਚੀਜ਼ ਨੂੰ ਦੇਖ ਰਹੇ ਹੈਗੇ ਔਰ ਸਾਡੀ ਪੂਰੀ ਦੀ ਪੂਰੀ ਟੀਮ ਜਿਹੜੀ ਹੈਗੀ ਆ ਕਿ ਬੱਚਿਆਂ ਨੂੰ ਅੱਗੇ ਉਹਨਾਂ ਦੀ ਜ਼ਿੰਦਗੀ ਨੂੰ ਸਕਸੈਸ ਬਣਾਉਣ ਵਾਸਤੇ, ਸਵੈ ਰੋਜ਼ਗਾਰ ਵਿੱਚ ਜਿਹੜਾ ਹੈਗਾ ਸਕਸੈਸ ਕਰਨ ਵਾਸਤੇ ਦਿਨ ਪਰ ਰਾਤ ਇੱਕ ਕਰ ਰਹੀ ਆ ਔਰ ਉਹਨਾਂ ਨੂੰ ਪਿੰਡ ਪਿੰਡ, ਘਰ ਘਰ ਜਾ ਕੇ ਟ੍ਰੇਨਿੰਗ ਦੇ ਰਹੀ ਆ। ਪਿੰਡਾਂ ਦੇ ਵਿੱਚ ਜਿਹੜੇ ਹੈਗੇ ਆ 25 ਤੋਂ 30, 30 ਤੋਂ 35 ਬੱਚਿਆਂ ਦਾ ਗਰੁੱਪ ਬਣਾਇਆ ਜਾਂਦਾ। ਉਮਰ ਹੱਦ 18 ਤੋਂ ਜਿਹੜੀ ਹੈਗੀ ਆ 45 ਸਾਲ ਹੈਗੀ ਆ। ਤੋ ਇਸ ਉਮਰ ਦੇ ਬੱਚਿਆਂ ਨੂੰ ਅਸੀਂ ਟ੍ਰੇਨਿੰਗ ਦਿੰਦੇ ਆ। ਉਹ ਟ੍ਰੇਨਿੰਗ ਦੇ ਕੇ ਉਹਨਾਂ ਨੂੰ ਸਵੈ ਰੋਜ਼ਗਾਰ ਦੇ ਵਿੱਚ ਜਿਹੜਾ ਲੈ ਕੇ ਆਉਂਦੇ ਆ ਔਰ ਜਿੱਥੋਂ ਤੱਕ ਸਾਡੀ ਜ਼ਰੂਰਤ ਪੈਂਦੀ ਆ, ਅਸੀਂ ਉਹਨਾਂ ਦਾ ਫੀਡਬੈਕ ਵੀ ਲੈਂਦੇ ਆ ਔਰ ਬੱਚਿਆਂ ਦੇ ਜਿਹੜਾ ਹੈਗਾ ਹਰੇਕ 6 ਮਹੀਨੇ ਬਾਅਦ, ਜਿਹੜਾ ਹੈਗਾ 3 ਮਹੀਨੇ ਬਾਅਦ ਉਹਨਾਂ ਦੇ ਘਰ ਜਾਂਦੇ ਆ, ਉਹਨਾਂ ਦੇ ਸ਼ਾਪ ਤੇ ਜਾਂਦੇ ਆ ਤੇ ਪਤਾ ਕਰਦੇ ਆ ਵੀ ਉਹ ਬੱਚੇ ਅੱਗੇ ਆਪਣਾ ਕਾਰੋਬਾਰ ਚਲਾ ਰਹੇ ਆ ਜਾਂ ਨਹੀਂ ਚਲਾ ਰਹੇ। ਜੋ ਨਹੀਂ ਚਲਾ ਰਹੇ, ਉਹਨਾਂ ਨੂੰ ਕਿੱਥੇ ਕੀ ਪ੍ਰੋਬਲਮ ਆ ਰਹੀ ਆ, ਉਸ ਚੀਜ਼ ਦਾ ਵੀ ਸਮਾਧਾਨ ਕਰਵਾ ਕੇ ਦਿੰਦੇ ਆ। ਅਗਰ ਕੋਈ ਬੱਚਾ ਆਪਣਾ ਕਾਰੋਬਾਰ ਅੱਗੇ ਲਿਜਾ ਰਹੇ ਆ, ਅੱਗੇ ਲਿਜਾਣ ਵਾਸਤੇ ਅਸੀਂ ਉਹਨਾਂ ਨੂੰ ਹਰੇਕ ਬੈਂਕ, ਚਾਹੇ ਉਹ ਸਰਕਾਰੀ, ਪ੍ਰਾਈਵੇਟ, ਜਿਸ ਵੀ ਬੈਂਕ, ਜੋ ਬੈਂਕ ਉਹਦੇ ਨੇੜੇ ਲੱਗਦੀ ਬੈਂਕ ਹੈਗੀ ਆ, ਉਹਦੇ ਨਾਲ ਉਹਦਾ ਕੰਟੈਕਟ ਕਰਵਾਉਂਦੇ ਆਗੇ ਤੇ ਉਹਨੂੰ ਲੋਨ ਵੀ ਪ੍ਰੋਵਾਈਡ ਕਰਵਾ ਕੇ ਦਿੰਦੇ ਆ ਤਾਂ ਕਿ ਉਹਨੂੰ ਆਪਣੇ ਕਾਰੋਬਾਰ ਨੂੰ ਅੱਗੇ ਲਿਜਾਣ ਵਿੱਚ ਕੋਈ ਜਿਹੜੀ ਹੈਗੀ ਪ੍ਰੋਬਲਮ, ਸਮੱਸਿਆ ਨਾ ਆਵੇ। Thank you.
ਠੀਕ ਹੈ। ਸਿਸਟਰ, ਕੁੱਲ ਕਿੰਨੇ ਕੋਰਸ ਆਏ ਇਸ ਵਿੱਚ?
ਸਾਡੇ ਕੋਲੇ ਜੀ 65 ਤਰ੍ਹਾਂ ਦੇ ਜਿਹੜੇ ਕੋਰਸ ਹੈਗੇ ਆਗੇ। ਤੋ ਸਿਲਾਈ, ਕਢਾਈ, ਜਿਹੜਾ ਬਿਊਟੀ ਪਾਰਲਰ, ਬਿਊਟੀਸ਼ਨ ਦਾ ਕੋਰਸ ਹੈਗਾ ਇਹ, ਜਾਂ ਛੋਟੇ ਲੈਵਲ ਦੇ ਫਾਸਟ ਫੂਡ ਹੈਗਾ ਇਹ, ਜੂਟ ਬੈਗ ਮੇਕਿੰਗ ਦਾ ਹੈਗਾ ਇਹ, ਜਿਹੜਾ ਇਸ ਟਾਈਮ ਇੱਥੇ ਚੱਲ ਰਿਹਾ ਹੈਗਾ। ਇਸ ਕੋਰਸ ਦੇ ਵਿੱਚ ਜਿਹੜਾ ਹੈਗਾ ਬੱਚੇ ਆਪਣੇ ਆਪ ਨੂੰ ਜਿਹੜਾ ਹੈਗਾ ਅੱਛੀ ਤਰ੍ਹਾਂ ਨਾਲ, ਪੂਰੀ ਤਰ੍ਹਾਂ ਨਾਲ ਸਿੱਖ ਕੇ ਕਾਰੋਬਾਰ ਜਿਹੜਾ ਹੈਗਾ ਬਹੁਤ ਵਧੀਆ ਤਰੀਕੇ ਨਾਲ ਅੱਗੇ ਤੱਕ ਲਿਜਾ ਰਹੇ ਆ।
ਇਹ ਟ੍ਰੇਨਿੰਗ ਕਿੰਨੇ ਕਿੰਨੇ ਟਾਈਮ ਦੀ ਆ?
ਟ੍ਰੇਨਿੰਗ ਦਾ ਜਿਹੜਾ ਟਾਈਮ ਪੀਰੀਅਡ ਹੁੰਦਾ ਇਹ ਹੈਗਾ ਸਾਡੇ ਕੋਲੇ 10, 15 ਤੋਂ ਜਿਹੜਾ ਹੈਗਾ 1 ਮਹੀਨੇ ਤੱਕ ਦਾ ਹੈਗਾ ਇਹ। ਤੋ ਜਿਹੜਾ ਪਲੱਸ 2 ਤੱਕ ਦੀ ਜਿਹੜੀ ਹੈਗੀ ਸਟੱਡੀ ਬੱਚੇ ਉਹਦੇ ਕੋਲੇ ਹੋਣੀ ਚਾਹੀਦੀ ਹੈ, ਜੋ ਸਾਡੇ ਕੋਲੇ ਕੰਪਿਊਟਰ ਆਪਰੇਟਰ, ਜਿਹੜਾ ਕੰਪਿਊਟਰ ਦਾ ਕੋਰਸ ਕਰਨਾ ਆਉਂਦਾ। ਬਾਕੀ ਬੱਚਿਆਂ ਲਈ ਕੋਈ ਜਿਹੜਾ ਹੈਗਾ ਉਹ ਨਹੀਂ ਹੈਗਾ ਸਟੱਡੀ ਦਾ ਜ਼ਰੂਰੀ। ਤੋ
ਇਹ ਮੈਮ ਟ੍ਰੇਨਿੰਗ ਹੋਰ ਕਿਹੜੇ ਕਿਹੜੇ ਪਿੰਡ ਦੇ ਵਿੱਚ ਚੱਲ ਰਹੀ ਆ?
PNB RSETI department ਦਾ ਟ੍ਰੇਨਿੰਗ ਸੈਂਟਰ ਆ। ਇਹ training centre Bhawanipur main bus stand ਦੇ ਲਾਗੇ ਬਣਾਇਆ ਗਿਆ। ਇਸ ਇੰਸਟੀਚਿਊਟ ਦੇ ਵਿੱਚ ਅਸੀਂ ਬੱਚਿਆਂ ਨੂੰ ਫ੍ਰੀ ਆਫ ਕਾਸਟ ਜਿਹੜਾ ਹੈਗਾ ਗਾ ਟ੍ਰੇਨਿੰਗ ਵੀ ਦਿੰਨੇ ਆ, ਪਲੱਸ ਉਹਨਾਂ ਨੂੰ ਪੂਰੇ ਦਿਨ ਦਾ ਖਾਣਾ, ਜਿਹੜਾ ਲੰਚ ਵਗੈਰਾ ਪ੍ਰੋਵਾਈਡ ਕਰਵਾਇਆ ਜਾਂਦਾ ਔਰ ਅੱਛੀ ਕੁਆਲਿਟੀ ਦਾ ਜਿਹੜਾ ਲੰਚ ਪ੍ਰੋਵਾਈਡ ਕਰਵਾਇਆ ਜਾਂਦਾ। ਉੱਥੇ ਜੋ ਬੱਚੇ ਸਾਡੇ ਕੋਲੇ ਟ੍ਰੇਨਿੰਗ ਲੈਣ ਆਉਂਦੇ ਆ, ਉਹਨਾਂ ਨੂੰ ਡਰੈਸ ਵਰਦੀਆਂ ਵੀ ਦਿੱਤੀਆਂ ਜਾਂਦੀਆਂ ਹੈਗੀਆਂ। ਬੱਚੇ ਦਾ ਕੰਮ, ਜਿਹੜੀ ਜ਼ਿੰਮੇਵਾਰੀ ਹੈਗੀ ਹੈ, ਸਿਰਫ ਸਾਡੇ ਕੋਲੇ ਉਹਨਾਂ ਨੇ ਆਣਾ ਹੈ, ਬਾਕੀ ਜ਼ਿੰਮੇਵਾਰੀ ਸਾਡੀ ਰਹਿ ਜਾਂਦੀ ਹੈਗੀ ਸਰ।
ਠੀਕ ਹੈ ਜੀ, ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਿਸਟਰ, ਕੀ ਨਾਮ ਤੁਹਾਡਾ?
ਮੇਰਾ ਨਾਮ ਸੰਦੀਪ ਕੌਰ ਆ।
ਜੋ ਤੁਹਾਡੇ ਪਿੰਡ ਵਿੱਚ ਟ੍ਰੇਨਿੰਗ ਚੱਲ ਰਹੀ, PNB ਵੱਲੋਂ ਇੱਕ ਮੁਹਿੰਮ ਚਲਾਈ ਗਈ ਹੈ, ਕੀ ਕਹਿਣਾ ਚਾਹੁੰਦੇ ਤੁਸੀਂ?
ਸਰ, ਮੈਂ ਤਾਂ ਪਹਿਲਾਂ ਇਹਨਾਂ ਦਾ, ਟੀਚਰਾਂ ਦਾ ਬਹੁਤ-ਬਹੁਤ ਧੰਨਵਾਦ ਕਰ ਰਹੀ ਹਾਂ ਵੀ ਜਿਨ੍ਹਾਂ ਨੇ ਸਾਡੇ ਪਿੰਡ ਨੂੰ ਚੁਣਿਆ ਇਸ ਕੰਮ ਲਈ। ਅਸੀਂ ਛੋਟੇ-ਛੋਟੇ ਘਰਾਂ ਦੇ ਵਿੱਚੋਂ ਉੱਠ ਕੇ ਆਈਆਂ ਵਾਂ ਤੇ ਇਸ ਕੰਮ ਨੂੰ ਅੱਗੇ ਲਿਜਾਣਾ ਚਾਹੁੰਦੇ ਹਾਂ।
ਠੀਕ ਹੈ ਜੀ, ਧੰਨਵਾਦ। ਸਿਸਟਰ, ਕੀ ਨਾਮ ਤੁਹਾਡਾ?
ਸਰ, ਮੇਰਾ ਨਾਮ ਗੁਰਮੀਤ ਹੈ ਤੇ ਅਸੀਂ NRLM scheme ਵਿੱਚ ਕੰਮ ਕਰਦੇ ਹਾਂ ਤੇ ਪਿੰਡਾਂ ਵਿੱਚ ਜਾ ਕੇ ਸੈਲਫ ਹੈਲਪ ਗਰੁੱਪ ਬਣਾਏ ਜਾਂਦੇ ਆ। ਤੇ ਇਸ ਪਿੰਡ ਵਿੱਚ ਵੀ ਅਸੀਂ ਆਏ ਤੇ ਪੰਜ ਛੇ ਗਰੁੱਪ ਬਣਾਏ ਤੇ ਬਾਕੀ ਇਹਨਾਂ ਭੈਣਾਂ ਨੂੰ ਟ੍ਰੇਨਿੰਗ ਬਾਰੇ ਦੱਸਿਆ ਵੀ ਇਸ ਕੰਮ ਵਿੱਚ ਜਦੋਂ ਤੁਸੀਂ ਆਓਗੇ ਤੇ ਤੁਹਾਨੂੰ ਅਸੀਂ ਟ੍ਰੇਨਿੰਗਾਂ ਵੀ ਦਵਾਵਾਂਗੇ। ਤੇ ਉਸ ਮੁਤਾਬਕ ਇਹਨਾਂ ਨੂੰ ਅੱਜ ਟ੍ਰੇਨਿੰਗ ਦਵਾਈ ਜਾ ਰਹੀ ਹੈ ਯੂਥ ਬੈਕ ਦੀ। ਤੇ ਇਸ ਬਹੁਤ ਹੀ ਮਨ ਲਾ ਕੇ ਭੈਣਾਂ ਕੰਮ ਸਿੱਖ ਰਹੀਆਂ ਨੇ।
ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਸਰ ਯੋਧਾ ਸਿੰਘ ਜੀ, ਬਲਾਕ ਸੁਲਤਾਨਪੁਰ ਲੋਧੀ, NRLM block incharge ਇੱਥੇ।
ਸਰ, ਜੋ ਸਾਬੂਵਾਲ ਆਏ ਤੁਸੀਂ ਅੱਜ, ਕੀ ਕਹਿਣਾ ਚਾਹੁੰਦੇ ਤੁਸੀਂ?
ਸਰ, ਮੈਂ ਇਹ ਕਹਿਣਾ ਚਾਹੂੰਗਾ, ਸਭ ਤੋਂ ਪਹਿਲਾਂ ਤਾਂ ਧੰਨਵਾਦ ਤੁਹਾਡਾ ਦੁਆਬਾ ਚੈਨਲ ਦਾ, ਜੋ ਸਾਡੇ ਇੱਥੇ ਮਤਲਬ ਅੱਜ ਸਾਡੇ ਜਿਹੜੇ ਮੈਂਬਰ ਸਾਡੇ ਸੈਲਫ ਗਰੁੱਪ ਦੇ ਟ੍ਰੇਨਿੰਗ ਲੈ ਰਹੇ ਆ, ਤੇ ਇਹਨਾਂ ਦੀ ਇੰਟਰਵਿਊ ਵਾਸਤੇ ਬਹੁਤ ਵਧੀਆ, ਤੁਹਾਡਾ ਧੰਨਵਾਦ ਜੀ। ਤੇ ਮੈਂ ਦੱਸਣਾ ਚਾਹਾਂਗਾ ਸਰ, ਜੋ ਇਹ ਸਕੀਮ ਹੈਗੀ NRLM, ਇਹ ਪੰਜਾਬ ਰਾਜ ਦਿਹਾਤੀ ਜੀਵਿਕਾ ਮਿਸ਼ਨ ਦੇ ਅੰਦਰ ਚੱਲਦੀ, ਜੋ ਸਾਡੇ ਵਧੀਕ ਡਿਪਟੀ ਕਮਿਸ਼ਨਰ ਅਮਰਦੀਪ ਸਿੰਘ ਜੀ ਗੁਜਰਾਲ, ਉਹਨਾਂ ਦੇ ਅਧੀਨ ਚੱਲ ਰਹੀ ਆ। ਤਾਂ ਇਹਨਾਂ ਪਿੰਡਾਂ ਦੇ ਜੋ ਸਾਡੇ ਇੱਕ ਗਰੀਬ ਪਰਿਵਾਰਾਂ ਦੇ ਸੈਲਫ ਗਰੁੱਪ ਬਣਾਏ ਜਾਂਦੇ ਨਾ, ਤਾਂ ਉਹਨਾਂ ਨੂੰ ਅਸੀਂ ਇੱਕ ਉਪਰਾਲਾ ਕੀਤਾ ਕਿ ਛੋਟੀਆਂ-ਛੋਟੀਆਂ ਟ੍ਰੇਨਿੰਗਾਂ ਦਵਾ ਕੇ ਤੇ ਆਪਣੇ ਇੱਕ ਜੀਵਿਕਾ ਕਮਾਉਣ ਵਾਸਤੇ ਮਤਲਬ ਆਪਣੇ ਪੈਰਾਂ ਸਿਰ ਖੜੇ ਹੋ ਜਾਣ, ਜੋ ਕਿ ਇੱਕ ਆਪਣੀ ਗਰੀਬੀ ਰੇਖਾ ਜੋ ਬਾਹਰ ਕੱਢਣ ਦਾ ਇੱਕ ਸਰਕਾਰ ਦਾ ਜੋ ਉਪਰਾਲਾ ਹੈ। ਉਸ ਸਕੀਮ ਦੇ ਵਿੱਚ ਅਸੀਂ ਜਿੰਨੇ ਵੀ ਇਹ ਪਿੰਡਾਂ 'ਚ ਅਸੀਂ ਸਰਕਾਰੀ ਤੌਰ ਤੇ ਆਪਣਾ ਸੈਲਫ ਗਰੁੱਪ ਬਣਾਏ ਆ, ਤਾਂ ਉਹਨਾਂ ਨੂੰ ਅਸੀਂ ਛੋਟੀਆਂ-ਛੋਟੀਆਂ ਟ੍ਰੇਨਿੰਗਾਂ ਦੇ ਨਾਲ ਨਿੱਕੇ ਨਿੱਕੇ ਰੁਜ਼ਗਾਰ ਦੇ ਕੇ ਤਾਂ ਅਸੀਂ ਇਹਨਾਂ ਨੂੰ ਆਪਣੀ ਜੀਵਿਕਾ ਦੇ ਸਾਧਨ ਬਣਾਉਣ ਦਾ ਅਪਣਾ ਰਹੇ ਹਾਂ। ਹੋਰ ਮੈਂ ਦੱਸਣਾ ਚਾਹਾਂਗਾ, ਸਾਡੇ ਬਲਾਕ ਦੇ ਵਿੱਚ 300 ਦੇ ਕੁਛ ਉੱਪਰ ਗਰੁੱਪ ਹੋ ਚੁੱਕੇ ਆ ਔਰ ਅਸੀਂ ਸਾਰੇ ਹੀ ਗਰੁੱਪਾਂ ਦੇ ਪਿੰਡਾਂ ਵਿੱਚ ਅਲੱਗ-ਅਲੱਗ ਇਹਨਾਂ ਟ੍ਰੇਨਿੰਗਾਂ ਦਵਾ ਕੇ ਤੇ ਅਲੱਗ-ਅਲੱਗ ਇਹਨਾਂ ਨੂੰ ਅਸੀਂ ਕੰਮ ਕਰਾਉਣਾ ਚਾਹੁੰਦੇ ਆ ਵੀ ਜਿਹੜਾ ਆਪਣੇ ਆਜੀਵਿਕਾ ਕਮਾ ਕੇ ਆਪਣਾ ਜੋ ਲਿਆ ਆ ਗਰੁੱਪ ਤੋਂ ਕਰਜ਼ਾ, ਉਹਨੂੰ ਸਹੀ ਤਰੀਕੇ ਨਾਲ ਮੋੜ ਸਕਣ, ਆਪਣੇ ਪਰਿਵਾਰ ਦੀ ਰੋਜੀ ਰੋਟੀ ਵਧੀਆ ਕਮਾ ਸਕਣ। ਸਾਡਾ ਮੇਨ ਮੋਟਿਵ ਇਹ ਹੈ ਕਿ ਇਹਨਾਂ ਨੂੰ ਅਸੀਂ ਆਪਣੇ ਪੈਰਾਂ ਸਿਰ ਖੜੇ ਕਰਨਾ ਹੈ ਸਰ। ਮੈਂ ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ।